ਪ੍ਰਾਣੀ, ਏਕੋ ਨਾਮ ਧਿਆਵੋ ਪ੍ਰਾਣੀ, ਏਕੋ ਨਾਮ ਧਿਆਵੋ। ਤੂੰ ਦਾਤਾ ਜੀਆ ਸਭਨਾ ਕਾ, ਜੀਆ ਅੰਤਰ ਜਿਉ ਤਹੀ। ਗੁਰਮੁਖ ਧਿਆਵੋ ਸੀ ਅੰਮ੍ਰਿਤ ਪਾਵੈ, ਸੋਈ ਸੋਚੈ ਹੋਈ। ਗੁਰਮੁਖ ਧਿਆਵੈ ਸੀ ਅੰਮ੍ਰਿਤ ਪਾਵੈ, ਸੋਈ ਸੋਚੈ ਹੋਈ। ਪ੍ਰਾਣੀ, ਏਕੋ ਨਾਮ ਧਿਆਵੈ ਪ੍ਰਾਣੀ, ਏਕੋ ਨਾਮ ਧਿਆਵੈ।
ਨਾਮ ਧਿਆਵੈ, ਨਾਮ ਧਿਆਵੈ।
ਐਨਸ ਨਾਮ ਜਪੋ ਰੇ ਪ੍ਰਾਣੀ, ਮੈਲੇ ਹਛੇ ਹੋਈ। ਜੇਹੀ ਰੁੱਤ ਕਾਇਆ ਸੁਖ ਤੇਹਾ, ਤੇਹੋ ਜੇਹੀ ਤੋਹੀ। ਐਸੇ ਨਿਸ ਨਾਮ ਜਪੋ ਰੇ ਪ੍ਰਾਣੀ, ਮੈਲੇ ਹਛੇ ਹੋਈ। ਜੇਹੀ ਰੁੱਤ ਕਾਇਆ ਸੁਖ ਤੇਹਾ, ਦੇਹੁ ਦੇਹੀ ਦੇਹੀ ਪ੍ਰਾਨੀ, ਏਕੋ ਨਾਮ ਧਿਆਵੈ। ਨਾਨਕ ਰੁੱਤ ਸੁਹਾਵੇ ਕੀਨੀ, ਨਾਨਕ ਰੁੱਤ ਸੁਹਾਵੇ ਸਾਈ, ਬਿਨ ਨਾਮੈ ਰੁੱਤ ਕੇਹੀ ਪ੍ਰਾਣੀ। ਏਕੋ ਨਾਮ ਧਿਆਵੈ। ਖਾਣਾ ਪੀਣਾ ਹਸਣਾ ਹੋਣਾ, ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ। ਖਾਣਾ ਪੀਣਾ ਹਸਣਾ ਸੋਣਾ, ਵਿਸਰ ਗਿਆ
ਹੈ ਮਰਨਾ,
ਵਿਸਰ ਗਿਆ ਹੈ ਮਰਨਾ, ਵਿਸਰ ਗਿਆ ਹੈ ਮਰਨਾ। ਵਾਹਿਗੁਰੂ। Sajan ਮੇਰੇ ਰੰਗਲੇ ਜਾਇ sute jiran. Sajan mere rangule ਜਾਏ sute jiran, ਜਾਏ sute jiran, ਜਾਏ sute jiran। Sajan mere ਰੰਗਲੇ ਜਾਏ sute jiran। ਰੰਗ ਮਾਨ ਲੈ ਪਿਆਰਿਆ ਜਾਂ ਜਾਂ ਜੋਬਨ ਰੋਲਾ। ਰੰਗ ਮਾਨ ਲੈ ਪਿਆਰਿਆ ਜਾਂ ਜੋਬਨ ਹੋਲਾ। ਸਜਣ ਮੇਰੇ ਰੰਗਲੇ ਜਾਏ sute jiran, ਜਾਏ sute jiran। ਰੰਗ ਮਾਨ ਲੈ ਪਿਆਰਿਆ ਜਾਂ ਜੋਬਨ ਹੋਲਾ। ਦਿਨ ਥੋੜੜੇ ਥਕੇ ਪਿਆ ਪੁਰਾਣਾ ਚੋਲਾ। ਦਿਨ ਥੋੜੇ ਥਕੇ ਪਿਆ ਪੁਰਾਣਾ ਚੋਲਾ। ਸਜਣ ਮੇਰੇ ਰੰਗਲੇ ਜਾਏ sute jiran, ਜਾਏ sute jiran। ਹਉ ਵੀ ਵੰਜਾਂ ਡੁਮਣੀ ਸੋਭਾ ਜਿਨੀ ਬਾਣਾ।
ਹਉ ਵੀ ਵੰਜਾਂ ਡੂਮਣੀ ਰੋਵਾ ਤੀਨੀ ਬਾਣਾ। Sajan mere rangle jaye sute jiran. ਕੀਨ ਸੁਣੇ ਹੀ ਗੋਰੀਏ ਆਪਨ ਕੀਨੀ ਸੋਏ। ਲਗੀ ਆਵੈ ਸੋਰੇ ਨਿਤ ਨ ਪਾਈਆ ਹੋਏ। Sajan mere rangle jaye sute jiran.
Sajan mere rangle
ਜਾਏ ਸੁਤੇ jiran. Nanak ਸੋਤੀ ਪਈਐ ਜਾਨਵ ਤੇ ਸਰਣਾ। ਨਾਨਕ ਸੋਤੀ ਪਈਐ ਜਾਨਵਰ ਦੀ ਸਰਣਾ। Sajan mere
rangle
ਜਾਏ ਸੁਤੇ jiran. Sajan mere
rangle
ਜਾਏ ਸੁਤੇ jiran.
ਜਾਏ ਸੁਤੇ
jiran. ਗੁਣਾ ਗਵਾਏ ਗੰਢੜੀ ਔਗਣ ਚਲੀ ਬਨਾ। ਔਗਣ ਚਲੀ ਬਨਾ। Sajan
mere rangle ਜਾਏ ਸੁਤੇ
jiran. ਜਾਏ ਸੁਤੇ jiran. ਜਾਏ ਸੁਤੇ jiran.
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਣ, ਹੰਬੀ ਵੰਜਾਂ ਡੁੰਮਣੀ ਰੋਵੈ ਝੀਣੀ। ਹੰਬੀ ਵੰਜਾਂ ਡੁੰਮਣੀ ਰੋਵੈ ਝੀਣੀ ਬਾਣ। ਸੱਜਣ ਮੇਰੇ ਰੰਗਲੇ ਜਾਏ ਸੁਤੇ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀ। ਜਿਸਕੇ ਜੀਅ ਪ੍ਰਾਣ ਹੈ, ਕਿਉ ਸਾਹਿਬ ਮਨੁ ਵਿਸਾਰੀਏ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਪਰਮ ਸਤਿਕਾਰਿਓ, ਇਸ ਔਖੇ ਸਮੇਂ ਦੇ ਅੰਦਰ ਇਹ ਜੋ ਵਾਰੀ ਹੈ, ਇਹ ਸਭ ਦੇ ਉੱਪਰ ਆਣੀ ਹੈ। ਸੰਸਾਰ ਦੇ ਅੰਦਰ ਜੋ ਪੈਦਾ ਹੋਇਆ ਹੈ, ਜੋ ਉਪਜਿਓ ਸੋ ਬਿਨਸੈ, ਪਰੋ ਅੱਜ ਕੇ ਕਾਲ ਨਾਨਕ ਹਰ ਗੁਣ ਗਾਇਲੇ ਛਾੜ ਸੰਗ। ਮਾਵਾਂ, ਧੀਆਂ, ਭੈਣਾਂ, ਬੱਚਿਆਂ ਨੂੰ ਬੇਨਤੀ ਹੈ, ਜੇ ਛੋਟੇ ਬੱਚੇ ਨੇ ਇਹਨਾਂ ਨੂੰ ਆਪ ਜੀ ਨੇ ਗੋਦੀ ਵਿੱਚ ਲੈ ਕੇ ਸੰਭਾਲ ਕੇ ਬੈਠਣਾ। ਸਮਾਂ ਥੋੜ੍ਹਾ ਹੈ, ਥੋੜ੍ਹੇ ਸਮੇਂ ਦੇ ਵਿੱਚ ਜੋ ਜ਼ਿਆਦਾ ਆਪਣੀ ਗੱਲਬਾਤ ਕਹਿ ਕੇ ਸੰਗਤਾਂ ਨੂੰ ਪ੍ਰੇਰ ਲਏ, ਉਹ ਸੂਝਵਾਨ ਹੁੰਦਾ ਹੈ। ਜੋ ਸਾਰਾ ਹੀ ਸਮਾਂ ਗਾਉਂਦਾ ਰਹੇ ਤੇ ਪੱਲੇ ਆਪ ਦੇ ਕੁਛ ਪਵੇ ਨਾ, ਸਾਡਾ ਵੀ ਜੀਵਨ ਦਾ ਕੋਈ ਆਨੰਦ ਬਣਦਾ ਨਹੀਂ, ਗਾਉਣ ਦਾ ਕਹਿਣ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ। ਇਹ ਹੈ ਗੁਰਬਾਣੀ, ਇਹ ਗੁਰੂਆਂ ਦੇ ਉਹ ਸ਼ਬਦ ਨੇ ਜਿਹੜੇ ਸਾਰੇ ਯੁੱਗਾਂ ਵਿੱਚ ਕਾਇਮ ਰਹਿਣੇ ਨੇ, ਇਹੀ ਗਾਏ ਜਾਣੇ ਨੇ ਸਾਰੀ ਉਮਰ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਉਹ ਜੋ ਕੁਛ ਦਿੰਦਾ ਹੈ ਉਹ ਲੈ ਵੀ ਲੈਂਦਾ ਹੈ। ਇੱਥੇ ਗੁਰਬਾਣੀ ਸਮਝਾਉਂਦੀ ਹੈ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਮਨ ਨਾ ਟੁੱਟੇ, ਤੁਸੀਂ ਮਨ ਜੋੜਨ ਦਾ ਉਪਰਾਲਾ ਕਰੋ। ਇਹ ਬੇਸ਼ਕੀਮਤੀ ਸ਼ਬਦ ਨੇ, ਇਹ ਨਹੀਂ ਕਿ ਕਈਆਂ ਦਾ ਖਿਆਲ ਹੁੰਦਾ ਵੀ ਆਪਾਂ ਫਲਾਣੇ ਸਥਾਨ ਤੇ ਜਾਂਦੇ ਹਾਂ, ਬੰਦਾ ਬੁੱਢਾ ਸੀ, ਚਲੋ ਲੰਗਰ ਛਕਾਂਗੇ, ਪਕੌੜੇ ਖਾ ਲਵਾਂਗੇ ਜਾਂ ਮਠਿਆਈਆਂ ਖਾ, ਇਹ ਬੜਾ ਕੁਝ ਹਰ ਰੋਜ਼ ਮਿਲਦਾ ਹੈ। ਮਹਾਰਾਜ ਜਦ ਤੋਂ ਪੈਦਾ ਹੁੰਦਾ ਹੈ ਉਸੇ ਦਿਨ ਬੰਦਾ ਜੰਮੇ ਤੇ ਲੱਡੂ ਵੰਡ ਜਾਂਦੇ ਨੇ। ਤੇ ਅੱਜ ਦਾ ਹਾਲਾਤ ਐਸਾ ਬਣ ਗਿਆ ਜੇ ਬੰਦਾ ਮਰ ਵੀ ਜਾਏ ਤਾਂ ਵੀ ਲੱਡੂ ਹੀ ਵੰਡਦੇ ਨੇ। ਤੇ ਗੁਰੂ ਕੀ ਬਾਣੀ ਮੇਰੀ ਭੈਣੋ, ਆਪਾਂ ਮਨ ਕਰਕੇ ਸੁਣੀਏ ਨਾ, ਆਪ ਨੂੰ ਆਤਮਿਕ ਤੌਰ ਤੇ ਸੁੱਖ ਲੱਭ ਜਾਣਗੇ। ਸੁੱਖ ਕਿਤੇ ਲੱਗੇ ਹੋਏ ਨਹੀਂ ਕਿਸੇ ਦਰਖਤ ਦੇ, ਸੁੱਖ ਪੈਦਾ ਕਰਨੇ ਪੈਂਦੇ ਨੇ। ਸੁੱਖਾਂ ਦੇ ਵਾਸਤੇ ਬੰਦਾ ਮਾਇਆ ਕਮਾਉਂਦਾ, ਲੇਕਿਨ ਆਤਮਿਕ ਤੌਰ ਤੇ ਸੁੱਖ ਵਾਸਤੇ ਤਾਂ ਨਾਮ ਕਮਾਉਣਾ ਪੈਂਦਾ। ਨਾਮ ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਇ। ਮਨ ਜੋੜਨਾ ਬੜਾ ਔਖਾ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਪਾਂ ਨੇ ਕੋਈ ਵੀ ਕਾਰਜ ਰਾਸ ਕਰਨਾ ਹੈ ਨਾ, ਆਪਾਂ ਕੋਈ ਦੁਨੀਆ ਵਿੱਚ ਕੁਝ ਲੈ ਕੇ ਨਹੀਂ ਜਾਂਦੇ, ਲੈ ਕੇ ਵੀ ਨਹੀਂ ਕੁਛ ਆਏ ਦੁਨੀਆ ਦੇ ਅੰਦਰ। ਸਤਿਗੁਰੂ ਸਮਝਾ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ, ਦਾਸ ਨਹੀਂ ਕਹਿੰਦਾ ਕੁਛ ਵੀ, ਮੈਨੂੰ ਪਤਾ ਕੱਖ ਨਹੀਂ। ਗੁਰਬਾਣੀ ਕਹੇ ਸੇਵਕ ਜਨ ਮਾਨੈ। ਸੇਵਕ ਸੁਣਨ ਵਾਲੇ, ਸ਼ਰਧਾ ਬਣਾਉਣ ਵਾਲੇ, ਪਿਆਰ ਰੱਖਣ ਵਾਲੇ, ਸਮਝਣ ਵਾਲੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਮਹਾਰਾਜ ਤਾਂ ਨਾਲ ਹੀ ਉਹਦਾ ਨਿਸਤਾਰਾ ਕਰ ਦਿੰਦੇ ਹਨ। ਕਲਯੁਗੀ ਭਵ ਸਾਗਰ ਵਿੱਚ ਆਪਾਂ ਡੁੱਬੇ ਹੋਏ ਇਸ ਮਾਤ ਲੋਕ ਵਿੱਚ ਆ ਕੇ ਕੀ ਕਮਾਇਆ? ਜੇ ਨਾਮ ਦਾ ਸਿਮਰਨ ਨਹੀਂ ਕੀਤਾ, ਭਲਾ ਨਹੀਂ ਕਰ ਸਕੇ, ਜ਼ਿੰਦਗੀ ਵਿੱਚ ਸੱਚ ਦੀ ਕਮਾਈ ਨਹੀਂ ਕੀਤੀ, ਨਾਲ ਜਾਏਗਾ ਕੀ? ਆਓ ਮੈਂ ਸ਼ਬਦ ਪੜ੍ਹਦਾ, ਉਸ ਤੋਂ ਬਾਅਦ ਅਰਥ ਹੋਣਗੇ, ਆਪ ਜੀ ਨੇ ਵਿਚਾਰ ਨਾਲ ਸੁਣਨੇ ਨੇ। ਨਾਂਗੇ ਆਣਾ ਨਾਂਗੇ ਜਾਣਾ, ਨਾਂਗੇ ਆਣਾ ਓ ਨਾਂਗੇ ਜਾਣਾ, ਕੋਈ ਨ ਰਹਿਓ, ਕੋਈ ਨ ਰਹਿਓ ਰਾਜਾ ਰਾਣਾ, ਨਾਂਗੇ ਆਣਾ ਓ ਨਾਂਗੇ ਜਾਣਾ, ਕੋਈ ਨ ਰਹਿਓ ਰਾਜਾ ਰਾਣਾ। ਰਾਣਾ ਰੌ ਨਾ ਕੋ ਰਹਿਓ, ਹੋ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨ ਬੰਧੈ ਧੀਰ, ਵਾਰੀ ਆਪੋ ਆਪਣੀ ਕੋਈ ਨ ਬੰਧੈ ਧੀਰ। ਜਿਹਾ ਚੀਰੀ ਲਿਖਿਆ, ਜਿਹਾ ਚੀਰੀ ਲਿਖਿਆ, ਤੇਹੀ ਹੁਕਮ ਕਮਾਏ, ਤੇਹੀ ਹੁਕਮ ਕਮਾਏ। ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ। ਵਾਹਿਗੁਰੂ। ਸਤਿਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸਾਨੂੰ ਪਿਆਰ ਸਤਿਕਾਰ ਦੇ ਨਾਲ ਇੱਕ ਮਾਰਗ ਦੱਸਦੀ ਹੈ, ਰਸਤਾ ਸਮਝਾ ਰਹੀ ਹੈ ਕਿ ਪ੍ਰਾਣੀ ਤੂੰ ਆਇਓ ਲਾਹਾ ਲੈਣ। ਜੀਵਨ ਇੱਕ ਲਾਹਾ ਹੈ, ਜੀਵਨ ਇੱਕ ਗਿਣਿਆ ਮਿਣਿਆ ਸਮਾਂ ਹੈ, ਥੋੜਾ ਜਿਹਾ ਸਮਾਂ ਹੈ, ਪੰਦਰਾਂ ਸਾਲ, ਪੰਜਾਹ ਸਾਲ, ਪਝੱਤਰ ਸਾਲ, ਅੱਸੀ ਸਾਲ, ਇਹ ਪਲਾਂ ਵਿੱਚ ਵੀ ਸਾਡੀ ਉਮਰ ਸੱਤਰ ਸਾਲ ਐਵੇਂ ਲੰਘ ਗਈ। ਸਰਫੇ ਸਰਫੇ ਸਦਾ ਸਦਾ, ਸਰਫੇ ਸਰਫੇ ਸਦਾ ਸਦਾ, ਐਵੇਂ ਗਈ ਵਿਹਾਏ। ਬਾਬਾ ਨਾਨਕ ਕਿਸ ਨੂੰ ਆਖੇ ਬਿਨ ਪੁੱਛਿਆ ਹੀ ਲੈ ਜਾਏ। ਦੱਸਦਾ ਨਹੀਂ ਮਹਾਰਾਜ ਕਿ ਕੱਲ੍ਹ ਨੂੰ ਤੇਰੇ ਜੀ ਦਾ ਪਰਿਵਾਰ ਵਿੱਚੋਂ ਇਸ ਜੀ ਨੂੰ ਮੈਂ ਕੱਢ ਲੈ ਜਾਵਾਂ।
ਕੱਢ ਕੇ ਲੈ ਜਾਣਗੇ, ਪਤਾ ਹੀ ਨਹੀਂ ਲੱਗਦਾ ਕਿਹੜਾ ਸਮਾਂ ਕਿੱਥੇ ਹੋ ਜਾਣਾ ਹੈ, ਕਿਸ ਦੇ ਨਾਲ ਘਟਨਾ ਵਾਪਰ ਜਾਣੀ ਹੈ। ਜਿਵੇਂ ਭਾਈ ਸਾਹਿਬ ਭਾਈ ਰਣਬੀਰ ਸਿੰਘ ਇਸ ਪਰਿਵਾਰ ਵਿੱਚੋਂ ਚਲੇ ਗਏ ਨੇ, ਪਿੱਛੇ ਬੜਾ ਪਰਿਵਾਰ ਹੈ, ਬੜੀ ਕਿਰਪਾ ਮਹਾਰਾਜ ਦੀ। ਬੱਚੇ ਸਾਰੇ ਬੜੇ ਮਿਹਨਤੀ ਨੇ, ਆਪਣਾ ਜੀਵਨ ਚਲਾ ਰਹੇ ਨੇ। ਔਖੇ ਸਮੇਂ ਦੇ ਅੰਦਰ ਵੀ ਇਹਨਾਂ ਨੇ ਆਪਣਾ ਜੀਵਨ ਚਲਾਇਆ, ਬੜੀ ਮਿਹਨਤੀ, ਮਿਹਨਤ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਦੀਦਾਰ ਸਭ ਤੋਂ ਵੱਡਾ ਹੈ, ਦੀਦਾਰ ਕੋਲ ਤੇ ਨੌਕਰੀ ਹੈ। ਤੇ ਦੂਸਰੇ ਪਰਿਵਾਰ ਵਿੱਚ ਵੀ ਕਈ ਘਟਨਾਵਾਂ ਹੋਈਆਂ ਨੇ, ਆਪ ਸਭ ਨੂੰ ਪਤਾ, ਬੜੀ ਦੁਖਦਾਈ ਘਟਨਾ ਹੁੰਦੀ ਹੈ ਜਦੋਂ ਪਰਿਵਾਰ ਵਿੱਚੋਂ ਬੰਦਾ ਚਲਾ ਜਾਂਦਾ ਨਾ, ਭਰਾ ਦਾ ਭਰਾ ਚਲਾ ਜਾਂਦਾ, ਇੱਕ ਬਾਂਹ ਟੁੱਟ ਜਾਂਦੀ ਹੈ, ਇੱਕੋ ਹੀ ਰਹਿੰਦੀ, ਬੰਦਾ ਅੰਗਹੀਣ ਹੋ ਜਾਂਦਾ ਹੈ। ਤੇ ਜੇ ਭਾਈ ਮਾਤਾ ਪਿਤਾ ਚਲੇ ਜਾਣ ਪਰ ਘਰ ਤਾਂ ਸਖਣਾ ਹੋ ਹੀ ਜਾਂਦਾ, ਵਿਹੜੇ ਵਿੱਚ ਤਾਂ ਕੋਈ ਰਹਿੰਦਾ ਨਹੀਂ ਬੈਠਣ ਵਾਲਾ। ਕੋਈ ਆ ਕੇ ਉੱਥੋਂ ਲੰਘਦਾ, ਸਿਆਣਾ ਹੁੰਦਾ ਸੀ, ਇੱਥੇ ਬੈਠਾ ਰਹਿੰਦਾ ਸੀ, ਬੋਲ ਬਾਲਾ ਚੱਲਦਾ ਸੀ, ਸਾਨੂੰ ਵੀ ਮਿਲਦਾ ਸੀ, ਗੱਲਾਂ ਬਾਤਾਂ ਹੁੰਦੀਆਂ ਸੀ, ਕਈ ਵਾਰੀ ਸਤਿਕਾਰ ਦੀਆਂ ਹੁੰਦੀਆਂ ਸੀ, ਕਈ ਵਾਰੀ ਬਾਣੀ ਦੀ ਵੀ, ਕਈ ਵਾਰੀ ਮਖੌਲ ਠੱਠੇ ਦੀ ਵੀ ਹੋ ਜਾਂਦੀ ਸੀ, ਤੇ ਕਈ ਵਾਰੀ ਘਰ ਦਾ ਵੀ ਆਪਣਾ ਦੁੱਖੜਾ ਫਰੋਲ ਲੈਂਦਾ ਸੀ। ਪਰ ਹੁਣ ਕਰੀਏ ਕੀ, ਕਿਸੇ ਦੇ ਕੁਛ ਬਣਨ ਵਾਲਾ ਨਹੀਂ। ਦੁਨੀਆ ਦੇ ਵਿੱਚ ਆਪਾਂ ਆਏ ਹਾਂ, ਸਵਾਸ ਗਿਣੇ ਮਿਣੇ ਨੇ, ਆਪਾਂ ਜੇ ਜੀਵਨ ਦਾ ਲਾਹਾ ਲੈ ਲਾਂਗੇ ਤਾਂ ਇਹ ਸੁੱਖ ਲੱਭਦਾ। ਕੋਈ ਇਹ ਨਹੀਂ ਕਿ ਆਪਾਂ ਕੇਵਲ ਪੈਸੇ ਵਾਸਤੇ ਪਾਠ ਕਰਦੇ ਆ। ਪਾਠੀ ਸਿੰਘ ਬਿਨਾਂ ਪੈਸਿਆਂ ਤੋਂ ਵੀ ਨਿਤਾਪਤੀ ਗੁਰਦੁਆਰਾ ਸਾਹਿਬ 'ਚ ਇਹੀ ਬਾਣੀ ਪੜ੍ਹੀ ਜਾਂਦੀ ਹੈ। ਕੋਈ ਲਾਹਾ ਲੈਣ ਵਾਲਾ ਸੰਗਤੀ ਬਾਣੀ ਆਉਂਦੇ ਆਉਂਦੇ ਨੇ, ਬੜੀ ਸੰਗਤ ਗੁਰੂ ਸਥਾਨ ਤੇ ਬਣਿਆ ਆਪ ਦੇ ਨਗਰ ਵਿੱਚ, ਤੇ ਚਾਲੀ ਸਾਲ ਹੋ ਗਏ ਨੇ ਬਣੇ ਨੂੰ।